ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਕਰੇ ਸਾਰੇ ਭੈਣ ਭਰਾ ਦੇਸੀ ਪਰਦੇਸੀ ਵੱਸਦੇ, ਸਾਰੇ ਸਾਡੇ ਬਜ਼ੁਰਗ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਨੂੰ ਬਰਕਤਾਂ ਪਾਵੇ, ਚੰਗੀਆਂ ਸਿਹਤਾਂ ਬਖਸ਼ੇ, ਪਰਿਵਾਰ ਵਧੀਆ ਰਹਿਣ ਸਾਰਿਆਂ ਦੇ। ਤੇ ਅੱਜ ਜੀ ਮੌਸਮ ਤੇ ਬੜਾ ਹੀ ਸੋਹਣਾ ਵਾ, ਸਵੇਰ ਦੀ ਮਤਲਬ ਬਰਸਾਤ ਜਿਹੀ ਹੋਣ ਡਈ ਆ। ਹੁਣ ਇਹ ਆ ਵੀ ਬੱਦਲਵਾਈ ਆ, ਮਹੀਨੇ ਹੀ ਅਗਾਂਹ ਬਰਸਾਤਾਂ ਦੇ ਆ। ਤੇ ਕੱਲ੍ਹ ਨਾ ਮੈਂ ਚੁੱਲ੍ਹਾ ਚੌਂਕਾ ਆਪਣਾ ਵੀ ਪੂਰਾ ਤਿਆਰ ਕਰ ਲਿਆ ਸੀ। ਹੁਣ ਇਹਨੂੰ ਅੱਜ ਮੈਂ ਫੇਰਨਾ ਸੀ, ਗੋਹਾ ਮਿੱਟੀ ਪਰੋਲਾ ਵਗੈਰਾ ਭਰਨਾ, ਹੁਣ ਬੱਦਲ ਦਾ ਕਰਕੇ ਫਿਰ ਮੈਂ ਫੇਰਿਆ ਨਹੀਂ। ਤੇ ਮੈਂ ਚਲੋ ਰੋਟੀ ਪਾਣੀ ਆਪਾਂ ਬਣਾ ਲੈਂਦੇ ਹਾਂ। ਤੇ ਅੱਜ ਜੀ ਬਣਨ ਲੱਗੇ ਆ ਤੰਦੂਰੀ ਫੁਲਕੇ ਤੇ ਨਾਲ ਬਣਨਾ ਜੀ ਕੜ੍ਹੀ ਪਕੌੜੇ। ਤੇ ਰੈਸਪੀ ਤੇ ਸਭ ਦੀ ਆਪੋ ਆਪਣੀ ਆ, ਹੁੰਦੀ ਤੇ ਸੇਮ ਹੀ ਆ, ਬਸ ਕੋਈ ਹੈ ਨਾ ਤਰੀਕਾ ਹੀ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਵਾ। ਤੇ ਬਾਕੀ ਮੈਨੂੰ ਹੁਣ ਇਹ ਆ ਵੀ ਮੇਰਾ ਸਾਰਾ ਇੱਧਰ ਦਾ ਜਿਹੜਾ ਕਿਚਨ ਆ ਦੇਸੀ ਹੈ ਨਾ, ਪੇਂਡੂਆਂ ਵਾਲਾ ਅਸੀਂ ਤਿਆਰ ਕਰ ਲਿਆ, ਕਿਉਂਕਿ ਆਪਣੀ ਰੂਹ ਜਿਹੜੀ ਆ, ਜਿਹੜੀਆਂ ਚੀਜ਼ਾਂ ਆਪਾਂ ਗਿੱਝੇ ਹੋਈਏ ਨਾ, ਆਪਾਂ ਨੂੰ ਉਹ ਜ਼ਿਆਦਾ ਵਧੀਆ ਲੱਗਦੀਆਂ, ਸੁੱਖ ਵੀ ਚੰਗਾ ਲੱਗਦਾ। ਹੁਣ ਘਰ 'ਚ ਜੇ ਪਰਮਾਤਮਾ ਨੇ ਸਾਰਾ ਕੁਝ ਹੀ ਦਿੱਤਾ ਹੋਵੇ ਤੇ ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਆ। ਤੇ ਮੇਰੇ ਨਾਲ ਅੱਜ ਮੇਰੇ ਬੱਚੇ ਵੀ ਹੈਲਪ ਕਰਾਉਣ ਡਏ ਆ। ਛੋਟੀਆਂ ਛੋਟੀਆਂ ਲੱਕੜੀਆਂ ਉੱਪਰ ਸੀ ਕੋਠੇ 'ਤੇ, ਤੇ ਮੈਂ ਕਿਹਾ ਬੇਟੇ ਆਪਣੇ ਨੂੰ ਵੀ ਜਾ ਲੈ ਆ ਤੂੰ ਜਾ ਕੇ। ਤੇ ਆਪਾਂ ਲੱਸੀ ਤਿਆਰ ਕਰ ਲਈ ਹੈ ਦਹੀਂ ਤੋਂ। ਇਹਦੇ 'ਚ ਆਪਾਂ ਪਾ ਲੈਣਾ ਵੇਸਣ। ਵੇਸਣ ਜਿਹੜਾ ਵਾ ਹੁਣ ਘੱਟ ਵੱਧ ਤੁਸੀਂ ਆਪਣੇ ਫੈਮਿਲੀ ਦੇ ਹਿਸਾਬ ਨਾਲ ਜਿੰਨੀ ਕੁ ਚੀਜ਼ ਬਣਾਉਣੀ ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਜੀ। ਜਿਵੇਂ ਜੇ ਕਿੱਲੋ ਕੁ ਲੱਸੀ ਆ ਤੇ ਉਹਦੇ 'ਚ 100 ਕੁ ਗ੍ਰਾਮ ਵੇਸਣ ਬੜਾ ਹੈਗਾ ਵਾ। ਤੇ ਫਿਰ ਮੈਂ ਪਾਣੀ ਵੀ ਅੱਜ ਘੜੇ 'ਚ ਭਰ ਕੇ ਲਾਗੇ ਰੱਖ ਲਿਆ ਸੀ। ਮੈਂ ਕਿਹਾ ਬਾਰ ਬਾਰ ਫਿਰ ਰਸੋਈ 'ਚ ਜਾਣਾ ਪੈਂਦਾ ਪਾਣੀ ਲੈਣ ਵਾਸਤੇ। ਤੇ ਕੜ੍ਹੀ ਬਣਾਉਣੀ ਆ ਜੀ ਆਪਾਂ ਮਿੱਟੀ ਦੀ ਕੜਾਹੀ 'ਚ, ਕਾਲੀ ਮਿੱਟੀ ਦੀ ਕੜਾਹੀ 'ਚ। ਤੇ ਤੜਕਾ ਲਾਵਾਂਗੇ ਜੀ ਆਪਾਂ ਸਰ੍ਹੋਂ ਦੇ ਤੇਲ ਦਾ। ਇਹ ਕਾਲੀ ਮਿੱਟੀ ਦੀ ਕੜਾਹੀ ਨਾ ਅਸੀਂ ਸ਼ਹਿਰੋਂ, ਮੈਨੂੰ ਹੋ ਗਏ 2-3 ਮਹੀਨੇ ਲਿਆਂਦੀ ਨੂੰ, ਤੇ 500 ਰੁਪਏ ਦੀ ਮਿਲੀ ਸੀ। ਬਾਕੀ ਆਪੋ ਆਪਣੇ ਸ਼ਹਿਰਾਂ 'ਚ ਕਿਤੇ ਵੱਧ ਕਿਤੇ ਘੱਟ। ਤੇ ਇਹ ਵੀ ਆ ਗਏ ਸੀ ਦੁੱਧ ਲੈ ਕੇ। ਅਸੀਂ ਦੁੱਧ ਥੋੜ੍ਹਾ ਨਾ ਸਾਨੂੰ ਬਾਹਰੋਂ ਹੀ ਲਗਾਇਆ, ਕਿਉਂਕਿ ਮਾਲ ਡੰਗਰ ਨਹੀਂ ਰੱਖਿਆ, ਫਿਰ ਜੋਬ ਆ, ਉਹਦਾ ਕਰਕੇ ਹੁੰਦਾ ਵੀ ਕਿਸੇ ਵੇਲੇ ਕਿਤੇ ਨਾ ਕਿਤੇ ਡਿਊਟੀ ਲੱਗ ਜਾਂਦੀ ਹੈ, ਫਿਰ ਸਾਂਭਣਾ ਔਖਾ ਹੋ ਜਾਂਦਾ। ਤੇ ਮੈਂ ਵੀ ਥੋੜ੍ਹਾ ਰਹਿੰਦੀ ਬਿਮਾਰ ਸ਼ਮਾਰ, ਤੇ ਮੈਨੂੰ ਲੱਗਦਾ ਵੀ ਫਿਰ ਮੈਂ ਕਿਸੇ ਵੇਲੇ ਬਿਮਾਰ ਹੋਈ ਤੇ ਬੱਚਿਆਂ ਦੇ ਸਿਰ 'ਤੇ ਕੰਮ ਪੈ ਜਾਣਾ ਤੇ ਇਹਨਾਂ ਦੀ ਪੜ੍ਹਾਈ ਨਾ ਖਰਾਬ ਹੋ ਜੇ। ਤੇ ਤੜਕੇ 'ਚ ਆਪਾਂ ਪਾਇਆ ਸਭ ਤੋਂ ਪਹਿਲਾਂ ਜੀਰਾ। ਮਿਰਚ ਮਸਾਲੇ ਤੇ ਸਾਰੇ ਜੀ ਉਹੀ ਆ, ਮੈਂ ਜ਼ਿਆਦਾ ਕੋਈ ਮਸਾਲੇ ਨਹੀਂ ਪਾਉਂਦੀ ਹੁੰਦੀ। ਕਾਲੀ ਮਿਰਚ ਥੋੜ੍ਹੀ ਕੁੱਟ ਕੇ ਪਾਉਣੀ ਆ, ਹਲਦੀ, ਲੂਣ, ਗਰਮ ਮਸਾਲਾ, ਮੇਥੀ ਤੇ ਅਨਾਰਦਾਨਾ। ਕੜ੍ਹੀ 'ਚ ਮੈਂ ਜ਼ਰੂਰ ਪਾਉਂਦੀ ਹਾਂ ਮੇਥੇ ਥੋੜ੍ਹੇ ਜਿਹੇ। ਮੇਥੇ ਜਿਹੜੇ ਜਿਵੇਂ ਕੜ੍ਹੀ ਹੁਣ ਵਾਈ ਹੁੰਦੀ ਹੈ ਲੱਸੀ ਦੀ, ਤੇ ਚਲੋ ਇਹਦੇ ਨਾਲ ਕੌੜ ਆ ਜਾਂਦੀ ਹੈ ਨਾ, ਪੇਟ ਦਰਦ ਵਗੈਰਾ ਨਹੀਂ ਹੁੰਦੀ। ਤੇ ਅਨਾਰਦਾਨੇ ਨਾਲ ਖਟਿਆਸ ਆ ਜਾਂਦੀ ਹੈ ਕੜ੍ਹੀ ਦੇ ਵਿੱਚ। ਤੇ ਤੜਕਾ ਮੈਂ ਸਿੰਪਲ ਪਿਆਜ਼ ਦਾ ਹੀ ਲਗਾਇਆ ਵਾ। ਅਦਰਕ ਲਸਣ ਥੋੜ੍ਹਾ ਗਰਮੀ ਦਾ ਕਰਕੇ ਘੱਟ ਕੀਤਾ ਵਾ ਵੀ ਨਾ ਹਜੇ ਖਾਧਾ ਜਾਵੇ।
ਫਿਰ ਜਲਨ ਜਿਹੀ ਹੁੰਦੀ ਹੈ ਜੇ ਆਪਾਂ ਜ਼ਿਆਦਾ ਅਦਰਕ ਲਸਣ ਜਾਂ ਮਸਾਲੇ ਪਾਉਂਦੇ ਹਾਂ। ਸਿਆਲ 'ਚ ਤਾਂ ਚਲੋ ਫਿਰ ਵੀ ਥੋੜ੍ਹਾ ਕਿਸੇ ਵੇਲੇ ਹਜ਼ਮ ਹੋ ਜਾਂਦੀ, ਗਰਮੀ 'ਚ ਫਿਰ ਪਾਣੀ ਪੀ ਪੀ ਵੀ ਥੋੜ੍ਹਾ ਜ਼ਿਆਦਾ ਹੀ ਪੇਟ ਫੁੱਲ ਜਾਂਦੇ ਆ। ਅਤੇ ਲੱਸੀ ਥੋੜ੍ਹੀ ਮੈਂ ਕੱਢ ਲਈ ਸੀ ਗੜਵੀ 'ਚ। ਹੁਣ ਤੰਦੂਰ ਜਿਵੇਂ ਆਪਾਂ ਪਹਿਲਾਂ ਬਾਲਣ ਤੋਂ ਪਹਿਲਾਂ ਲੇਪ ਲਈਦਾ ਖੱਟੀ ਲੱਸੀ 'ਚ ਥੋੜ੍ਹਾ ਨਮਕ ਪਾ ਕੇ, ਅਤੇ ਉਹਦੇ ਨਾਲ ਮਿੱਟੀ ਨਹੀਂ ਲੱਥਦੀ ਰੋਟੀਆਂ ਦੇ ਨਾਲ। ਅਤੇ ਤੜਕਾ ਆਪਣਾ ਹੋ ਗਿਆ ਸੀ ਤਿਆਰ। ਤੜਕਾ ਜਦੋਂ ਭੁੱਜ ਜੇ, ਥੋੜ੍ਹਾ ਮੈਂ ਪਾਣੀ ਪਾ ਕੇ ਇਹਨੂੰ ਰਿੰਨ੍ਹ ਲੈਂਦੀ ਹਾਂ ਅਤੇ ਫਿਰ ਜਿਹੜਾ ਲੱਸੀ ਅਤੇ ਵੇਸਣ ਘੋਲਿਆ ਸੀ, ਉਹ ਆਪਾਂ ਇਹਦੇ 'ਚ ਕਰਤਾ ਸੀ ਮਿਕਸ। ਅਤੇ ਚਲੋ ਇਹ ਆਪਣੀ ਕੜ੍ਹੀ ਹੋ ਗਈ ਰੈਡੀ। ਅਤੇ ਕੜ੍ਹੀ 'ਚ ਹੁਣ ਪਾਉਣੇ ਸੀ ਪਕੌੜੇ, ਅਤੇ ਪਕੌੜਿਆਂ ਦੀ ਇਹ ਸੀ ਮਨ ਵੀ ਚਲੋ ਅੱਜ ਮੌਸਮ ਵੀ ਬੜਾ ਸੋਹਣਾ ਬਰਸਾਤੀ ਜਿਹਾ, ਅਤੇ ਸਾਰੇ ਜਾਣੇ ਥੋੜ੍ਹੇ ਥੋੜ੍ਹੇ ਖਾ ਵੀ ਲੈਣ। ਇਹ ਵੀ ਅਜੇ ਹੁਣੇ ਹੀ ਆਏ ਸੀ ਜੋਤ ਦੇ ਪਾਪਾ ਦੁੱਧ ਲੈ ਕੇ ਬਾਜ਼ਾਰੋਂ। ਬਾਜ਼ਾਰੋਂ ਤਾਂ ਨਹੀਂ ਲਗਾਇਆ ਅਤੇ ਅਸੀਂ ਕਿਸੇ ਡੇਅਰੀ ਤੋਂ, ਕਿਸੇ ਦੇ ਘਰੋਂ ਹੀ ਆ। ਅਤੇ ਸਾਰਿਆਂ ਨੂੰ ਇਹ ਸੀ, ਮੈਂ ਬੱਚਿਆਂ ਨੂੰ ਵੀ ਸਵੇਰੇ ਉੱਠਦਿਆਂ ਨੂੰ ਮੈਂ ਕਿਹਾ ਸੀ ਫਰੂਟ ਥੋੜ੍ਹਾ ਖਾ ਲਓ, ਅਤੇ ਦੁੱਧ ਲਿਆਉਣਗੇ ਪਾਪਾ ਅਤੇ ਫਿਰ ਕੱਚੇ ਦੁੱਧ ਦੀ ਆਪਾਂ ਚਾਹ ਬਣਾਵਾਂਗੇ। ਅਤੇ ਥੋੜ੍ਹਾ ਮੈਂ ਚਲੋ ਇੱਕ ਪਾਸੇ ਤੰਦੂਰ ਤਾ ਲੈਂਦੇ ਹਾਂ, ਫੁਲਕੇ ਆਪਾਂ ਬਣਾ ਲੈਂਦੇ ਨਾਲ ਤੰਦੂਰ ਹੀ। ਕੜ੍ਹੀ ਪਕੌੜੇ ਦੇ ਨਾਲ ਤੰਦੂਰੀ ਫੁਲਕੇ ਹੋਣ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਘਿਓ ਘਿਆ ਦੇਸੀ ਹੋਵੇ ਜਾਂ ਮੱਖਣੀ ਹੋਵੇ ਨਾਲ। ਅਤੇ ਜਿਹੜੀਆਂ ਭੈਣਾਂ ਤਾਂ ਚਲੋ ਕੰਮ ਕਰਦੀਆਂ ਰਹਿੰਦੀਆਂ ਹੈ ਨਾ, ਉਹਨਾਂ ਨੂੰ ਤਾਂ ਪਤਾ ਹੀ ਆ। ਅਤੇ ਜੇ ਕਿਸੇ ਨੇ ਸ਼ੌਕੀਆ ਤੌਰ 'ਤੇ ਵੀ ਬਣਾ ਕੇ ਵੇਖਣੇ ਹੋਣ ਜਾਂ ਬਿਲਕੁਲ ਵੀ ਨਹੀਂ ਵੇਖਣੇ, ਜੇ ਕਿਸੇ ਦੀ ਪਹੁੰਚ ਹੋਵੇ ਜਾਂ ਲਾਗੋਂ ਕਿਸੇ ਭੈਣ ਸਹੇਲੀ ਵੱਲੋਂ ਖਾ ਕੇ ਜਾਂ ਕਿਤੇ ਆਪਾਂ ਕਿਸੇ ਬਾਹਰੋਂ ਢਾਬੇ ਢੂਬੇ ਤੋਂ ਖਾ ਕੇ ਵੇਖਿਓ, ਕੜ੍ਹੀ ਹੋਵੇ ਪਕੌੜਿਆਂ ਵਾਲੀ, ਨਾਲ ਲਿਓ ਤੁਸੀਂ ਤੰਦੂਰੀ ਫੁਲਕੇ, ਬਹੁਤ ਵਧੀਆ ਲੱਗਦੇ। ਬਾਕੀ ਆਪਣਾ ਆਪਣਾ ਟੇਸਟ ਆ, ਟਰਾਈ ਜ਼ਰੂਰ ਕਰਨਾ ਚਾਹੀਦਾ ਵਾ। ਅਤੇ ਇੱਧਰ ਤੰਦੂਰ ਵੀ ਆਪਾਂ ਤਾ ਤਾ ਸੀ ਅਤੇ ਬੱਚੇ ਨਾਲ ਨਾਲ ਡਏ ਸੀ ਵੇਖਣ, ਕਦੀ ਅੰਦਰ ਭੱਜ ਜਾਂਦੇ ਸੀ, ਕਦੀ ਬਾਹਰ ਆਣ ਕੇ ਵੇਖਣ ਲੱਗ ਪੈਂਦੇ ਸੀ। ਅਤੇ ਸਾਨੂੰ ਇਹਨਾਂ ਨੂੰ ਅਸਲ 'ਚ ਇਹ ਵੀ ਮੰਮੀ ਨੇ ਪਕੌੜੇ ਬਣਾਉਣੇ ਆ ਅਤੇ ਅਸੀਂ ਖਾਵਾਂਗੇ। ਅਤੇ ਮੈਂ ਵੈਸੇ ਤਾਂ ਗੰਢਿਆਂ ਵਾਲੇ ਪਕੌੜੇ ਪਾਉਂਦੀ ਹਾਂ ਕੜ੍ਹੀ 'ਚ, ਅਤੇ ਦੋ ਚਾਰ ਵਾਰੀ ਨਾ ਮੈਂ ਨਿਰੀਆਂ ਪਕੌੜੀਆਂ, ਜਿਵੇਂ ਆਪਾਂ ਦਹੀਂ 'ਚ ਨਹੀਂ ਪਾਉਂਦੇ ਤਵੇ 'ਤੇ ਬਣਾ ਕੇ, ਉਹ ਪਾਈਆਂ। ਅਤੇ ਇਹ ਬੱਚੇ ਜਿਹੜੇ ਨਾ ਗੰਢਿਆਂ ਤੋਂ ਬਿਨਾਂ ਉਹ ਪਕੌੜੀਆਂ ਬਹੁਤ ਖਾਂਦੇ, ਪਰ ਅੱਜ ਮੈਂ ਸੋਚਿਆ ਵੀ ਨਹੀਂ, ਗੰਢੇ ਗੁੰਡੇ ਪਾ ਕੇ ਫਿਰ ਪਕੌੜੇ ਬਣਾਉਂਦੇ ਹਾਂ, ਚਾਹ ਦੇ ਨਾਲ ਖਾਂਦੇ ਹਾਂ ਥੋੜ੍ਹੇ ਜਿਹੇ ਵਿੱਚੋਂ। ਅਤੇ ਇਹਨਾਂ ਨੂੰ ਇਹ ਵੀ ਮੰਮੀ ਨੇ ਕਦੋਂ ਪਕੌੜੇ ਬਣਾਵੇ ਅਤੇ ਕਦੋਂ ਸਾਨੂੰ ਦੇਵੇ। ਕੜ੍ਹੀ ਰਿੱਝ ਗਈ ਸੀ ਅਤੇ ਮੈਂ ਇੱਥੇ ਆਪਾਂ ਧਰ ਲੈਂਦੇ ਹਾਂ ਚਾਹ, ਅਤੇ ਤੰਦੂਰ 'ਤੇ ਅੱਜ ਬਣਾਉਣੇ ਆਪਾਂ ਪਕੌੜੇ। ਪਕੌੜੇ ਜਿਵੇਂ ਆਪਾਂ ਇੱਕ ਤਾਂ ਡੀਪ ਫਰਾਈ ਕਰਦੇ ਨਾ ਕੜਾਹੀ 'ਚ, ਉਹਦਾ ਅਲੱਗ ਟੇਸਟ ਆ, ਚਾਹੇ ਤੁਸੀਂ ਇਹ ਆਪਣਾ ਤਜਰਬਾ ਕਰਕੇ ਵੇਖਿਓ। ਅਤੇ ਜਿਹੜੇ ਆਪਾਂ ਤਵੇ 'ਤੇ ਪਕੌੜੇ ਬਣਾਉਂਦੇ ਆ ਨਾ, ਉਹਦਾ ਟੇਸਟ ਅਲੱਗ ਹੁੰਦਾ। ਇੱਕ ਤਾਂ ਉਹ ਡੀਪ ਫਰਾਈ ਨਹੀਂ ਹੁੰਦੇ, ਥੋੜ੍ਹਾ ਘੱਟ ਤੇਲ ਲੱਗਦਾ ਉਹਨਾਂ ਨੂੰ, ਅਤੇ ਦੂਸਰਾ ਉਹਨਾਂ ਦਾ ਟੇਸਟ ਹੀ ਵੱਖਰਾ ਹੁੰਦਾ ਵਾ। ਇੱਕ ਪਾਸੇ ਨਾ ਮੀਂਹ ਅੱਜ ਬਹੁਤ ਕਿਣਮਿਣ ਕਿਣਮਿਣ ਹੋਈ ਜਾਣ ਡਈ ਸੀ। ਮੇਰੇ ਤਾਂ ਸਾਰੇ ਕੰਮ ਕਰਦੀ ਦੇ ਕੱਪੜੇ ਕੁੱਪੜੇ ਵੀ ਗਿੱਲੇ ਹੋ ਗਏ, ਪਰ ਮੈਂ ਵੀ ਨਹੀਂ, ਕੰਮ ਇੱਥੇ ਹੀ ਕਰਨਾ, ਇੱਥੇ ਹੀ ਮਜ਼ਾ ਆਉਣ ਡਿਆ। ਅੰਦਰ ਨਹੀਂ ਰਸੋਈ ਜਿਹੀ 'ਚ ਮੈਂ ਵੜਨਾ, ਬਹੁਤ ਘੁਟਨ ਜਿਹੀ ਲੱਗਦੀ ਆ।
ਤੇ ਨਾਲ ਨਾਲ ਛਿੱਟਾਂ ਛੁੱਟਾਂ ਵੀ ਪਈ ਜਾਣ ਡਈਆਂ ਸੀ। ਮੈਂ ਚਲੋ ਕੋਈ ਗੱਲ ਨਹੀਂ ਆ, ਮੀਂਹ ਦਾ ਪਾਣੀ ਤੇ ਵੈਸੇ ਹੀ ਜ਼ਿਆਦਾ ਸ਼ੁੱਧ ਕਹਿੰਦੇ ਹੁੰਦਾ ਵਾ। ਤੇ ਹੁਣ ਆਪਾਂ ਕਰਨ ਲੱਗੇ ਸੀ ਪਕੌੜਿਆਂ ਦਾ ਸਮਾਨ ਤਿਆਰ, ਤੇ ਚਾਹ ਆਪਾਂ ਇੱਕ ਪਾਸੇ ਰੱਖਤੀ ਸੀ ਤੇ ਇੱਧਰ ਆਪਾਂ ਤੰਦੂਰ 'ਤੇ ਰੱਖ ਲਈ ਆ ਲੋਅ। ਲੋਅ 'ਤੇ ਆਪਾਂ ਅੱਜ ਪਕੌੜੇ ਬਣਾਉਣੇ ਆ। ਇਹਦਾ ਜਿਹੜਾ ਉਲਟੀ ਸਾਈਡ ਹੈ ਨਾ, ਵਿੱਚੋਂ ਡੂੰਘੀ ਹੁੰਦੀ ਆ, ਉਹ ਸਾਈਡ ਮੈਂ ਰੱਖੀ ਸੀ। ਮੈਂ ਚਲੋ ਜਿਵੇਂ ਸਿੱਧੀ ਸਾਈਡ ਹੁੰਦੀ ਆ, ਉਹ ਫਿਰ ਉੱਪਰੋਂ ਉੱਭਰੀ ਜਿਹੀ ਹੁੰਦੀ ਆ, ਤੇ ਉਹ ਸਾਰੇ ਮੈਂ ਇਹ ਨਾ ਹੋਵੇ ਸਾਰਾ ਤੇਲ ਹੀ ਆਪਣਾ ਚੋ ਜੇ। ਵੇਸਣ ਤੇ ਪਿਆਜ਼, ਅਨਾਰਦਾਨਾ, ਕਾਲੀ ਮਿਰਚ, ਨਮਕ, ਲਾਲ ਮਿਰਚ, ਮੇਥੀ, ਗਰਮ ਮਸਾਲਾ, ਜੀਰਾ, ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਵੇਸਣ ਘੋਲ ਲਿਆ ਸੀ। ਤੇ ਉੱਧਰ ਆਪਾਂ ਚਾਹ 'ਚ ਖੰਡ ਪੱਤੀ, ਇਲਾਚੀ ਨਿੱਕੀ ਤੇ ਵੱਡੀ ਇਲਾਚੀ ਪਾ ਕੇ ਆਪਾਂ ਚਾਹ ਬਣਾ ਲਈ ਸੀ। ਤੇ ਪਕੌੜਿਆਂ ਦੀ ਉੱਤੋਂ ਨਾ ਮੀਂਹ ਪੈਣ ਡਿਆ ਸੀ ਤੇ ਬੜੇ ਹੀ ਸੋਹਣੀ ਆਵਾਜ਼ ਆਉਂਦੀ ਸੀ ਲੋਅ ਤੋਂ, ਛਾਂ ਛਾਂ ਦੀ, ਬੜਾ ਸੋਹਣਾ ਲੱਗਦੀ ਸੀ ਆਵਾਜ਼। ਬਾਕੀ ਮੈਨੂੰ ਤਾਂ ਮਤਲਬ ਇਹੋ ਜਿਹੀਆਂ ਆਵਾਜ਼ਾਂ ਵੂਜ਼ਾਂ, ਮਤਲਬ ਜਿਵੇਂ ਆਪਾਂ ਕਿਚਨ 'ਚ ਕੰਮ ਕਰਦੇ ਹਾਂ ਜਾਂ ਹੈ ਨਾ, ਤੇ ਦੇਸੀ ਜਿਹਾ ਸਟਾਈਲ ਬਹੁਤ ਵਧੀਆ ਲੱਗਦਾ ਵਾ। ਤੇ ਇੱਧਰ ਚਾਹ ਰਿੱਝ ਗਈ, ਇਹ 'ਚ ਹੁਣ ਆਪਾਂ ਪਾ ਦਿੰਦੇ ਹਾਂ ਦੁੱਧ। ਦੁੱਧ ਇਹ ਆ ਵੀ ਆਪਾਂ ਤਾਂ ਪੰਜਾਬੀਆਂ ਨੂੰ ਇਹ ਆ ਵੀ ਦੁੱਧ ਵਾਹਵਾ ਵਿੱਚ ਪਾਇਆ ਹੋਵੇ ਤੇ ਪੱਤੀ ਵਾਹਵਾ ਰਿੰਨੀ ਹੋਵੇ, ਫੇਰ ਚਾਹ ਸੁਆਦੀ ਲੱਗਦੀ ਆ। ਤੇ ਤਾਂਹੀਓ ਹੀ ਆਪਾਂ ਨੂੰ ਕਿਤੇ ਚਾਹ ਇੱਧਰ ਉੱਧਰ ਜਾ ਕੇ ਚੰਗੀ ਨਹੀਂ ਲੱਗਦੀ, ਜਿੰਨਾ ਚਿਰ ਆਪਾਂ ਆਪਣੇ ਹੱਥਾਂ ਦੀ ਬਣਾ ਕੇ। ਤੇ ਮੇਰੀਆਂ ਭੈਣਾਂ ਜਿਹੜੀਆਂ ਵੀਡੀਓ ਵੇਖਦੀਆਂ ਵਾ, ਮੇਰੇ ਭੈਣ ਭਰਾ, ਉਹ ਵੀ ਕਮੈਂਟ ਕਰਕੇ ਦੱਸਣ ਵੀ ਤੁਹਾਨੂੰ ਵੀ ਇੱਦਾਂ ਹੁੰਦਾ, ਜਿੱਥੋਂ ਮਰਜ਼ੀ ਘੁੰਮ ਫਿਰ ਆਈਏ, ਪਰ ਜਿੰਨਾ ਚਿਰ ਆਉਂਦੇ ਚਾਹ ਨਾ ਬਣਾ ਕੇ ਪੀਏ, ਓਨਾ ਚਿਰ ਸਿਦਕ ਜਿਹਾ ਨਹੀਂ ਆਉਂਦਾ ਵੀ ਹਾਂ ਆਪਣੇ ਹੱਥਾਂ ਦੀ ਇੱਕ ਵਾਰੀ ਚਾਹ ਬਣਾ ਕੇ ਪੀ ਲਈਏ। ਤੇ ਇੱਧਰ ਜੀ ਆਪਾਂ ਹੁਣ ਪਕੌੜੇ ਬਣਾਉਣੇ ਸ਼ੁਰੂ ਕਰਤੇ ਸੀ। ਲੋਅ ਤੇ ਗਰਮ ਹੋਈ ਪਈ ਸੀ, ਪਰ ਮੈਨੂੰ ਚਾਹ ਚੂਹ ਬਣਾਉਂਦਿਆਂ ਫਿਰ ਟਾਈਮ ਲੱਗ ਗਿਆ। ਤੇ ਇੱਧਰ ਆਪਾਂ ਤੇਲ ਪਾ ਕੇ ਸਰ੍ਹੋਂ ਦਾ ਤੇ ਨਾਲ ਹੀ ਪਕੌੜੇ ਫਰਾਈ ਕਰਨੇ ਸ਼ੁਰੂ ਕਰਤੇ, ਤੇ ਨਾਲ ਹੀ ਬੱਚਿਆਂ ਨੇ ਮਹਿਕਾਂ ਚੜ੍ਹ ਗਈਆਂ ਸੀ ਉਹਨਾਂ ਨੂੰ ਵੀ ਹੋ ਗਿਆ ਸ਼ੁਰੂ ਕੰਮ ਤੇ ਸਾਨੂੰ ਕਦੋਂ ਮਿਲਣ ਪਕੌੜੇ। ਤੇ ਥੋੜ੍ਹਾ ਬਰਸਾਤ ਦਾ ਕਰਕੇ ਨਾ ਛਿੱਟੇ ਜਿਹੇ ਪੈ ਪੈ ਕੇ ਥੋੜ੍ਹਾ ਕੰਮ ਨੂੰ ਜਿਹੜਾ ਟਾਈਮ ਜਿੱਥੇ ਆਪਾਂ ਨੂੰ ਅੱਧਾ ਘੰਟਾ ਲੱਗਣਾ ਸੀ, ਉੱਥੇ ਘੰਟਾ ਲੱਗ ਗਿਆ, ਕਿਉਂਕਿ ਫਿਰ ਬਰਸਾਤ ਦਾ ਕਰਕੇ ਕਦੀ ਕੋਈ ਚੀਜ਼ ਗਿੱਲੀ ਹੋਣ ਡਈ ਸੀ, ਕਦੀ ਕੋਈ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਮਜ਼ਾ ਬੜਾ ਆਉਣ ਡਿਆ ਸੀ ਬਾਹਰ ਕੰਮ ਕਰਨ ਦਾ ਵੀ ਪੂਰੇ ਨਜ਼ਾਰੇ ਸੀ। ਰਸੋਈ ਹਾਂ ਭਾਵੇਂ ਆਪਣੀਆਂ ਆਪਾਂ ਜਿੰਨੇ ਮਰਜ਼ੀ ਜ਼ੋਰ ਸ਼ੋਰ ਲਾ ਕੇ ਬਣਾਈਆਂ ਵਾ, ਪਰ ਜਿਹਨੂੰ ਆਪਾਂ ਇੱਦਾਂ ਖੁੱਲ੍ਹੇ ਜਿਹੇ 'ਚ ਕੰਮ ਕਰਦੇ ਨਾ ਬਾਹਰ ਨਿਕਲ ਕੇ, ਉਹਦਾ ਮਜ਼ਾ ਹੀ ਵੱਖਰਾ ਵਾ। ਤੇ ਨਾਲ ਇੱਧਰ ਥੋੜ੍ਹਾ ਅੱਗ ਮੈਨੂੰ ਘੱਟ ਲੱਗੀ ਸੀ ਤੰਦੂਰ 'ਚ, ਤੇ ਮੈਂ ਕਿਹਾ ਲੱਕੜ ਜਿਹੀ ਇੱਕ ਸੁੱਟ ਦਿੰਦੇ ਹਾਂ, ਤੇ ਕੜ੍ਹੀ ਨੂੰ ਆਪਾਂ ਹੋਰ ਰਿੰਨ੍ਹਣ ਵਾਸਤੇ ਰੱਖਤਾ ਸੀ। ਕੜ੍ਹੀ ਦਾ ਮਤਲਬ ਇਹ ਨਹੀਂ ਵੀ ਆਪਾਂ ਵੇਸਣ ਲੱਸੀ ਘੋਲ ਕੇ ਪਾ ਤਾ ਤੇ ਉਬਾਲਾ ਦਵਾ ਕੇ ਰੱਖ ਲਿਆ। ਕੜ੍ਹੀ ਵੀ ਰਿੰਨ੍ਹਣੀ ਪੈਂਦੀ ਹੈ। ਜਿੰਨੀ ਕੜ੍ਹੀ ਰਿੱਝੀ ਹੋਵੇ, ਓਨਾ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਕੱਚੀ ਜਿਹੀ ਕੜ੍ਹੀ ਜਿਹੜੀ ਆ, ਉਹ ਵਧੀਆ ਨਹੀਂ ਲੱਗਦੀ ਖਾਣ 'ਚ। ਇੱਕ ਵੈਸੇ ਵੀ ਫਿਰ ਉਹ ਆਪਣੇ ਪੇਟ ਨੂੰ ਵੀ ਖਰਾਬ ਕਰਦੀ ਆ। ਕੜ੍ਹੀ ਨੂੰ ਵੀ ਰਿੰਨ੍ਹੀਏ ਤੇ ਫੇਰ ਹੀ ਕੜ੍ਹੀ ਬਣਦੀ ਆ। ਤੇ ਇੱਧਰ ਸੌਸ ਪਾ ਕੇ ਰੈੱਡ ਆਪਾਂ ਤੇ ਨਾਲ ਸਾਰਿਆਂ ਨੂੰ ਪਕੌੜੇ ਫੜਾ ਦੇਣ ਲੱਗੇ ਸੀ। ਸਾਰੇ ਜਣੇ ਬਹਿ ਗਏ ਸੀ ਅੰਦਰ।
ਤੇ ਪਹਿਲਾਂ ਤੇ ਕਹਿੰਦੇ ਸੀ ਬਾਹਰ, ਮੈਂ ਕਿਹਾ ਬਾਹਰ ਤੇ ਤੁਸੀਂ ਭਿੱਜ ਜਾਣਾ ਮੰਜਾ ਡਾਹ ਕੇ ਬੈਠੇ, ਤੇ ਅੰਦਰੇ ਬਹਿ ਕੇ ਤੁਸੀਂ ਖਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਹੁਣ ਕੰਮ ਕਰਨ ਡਈ ਹਾਂ ਤੇ ਮੈਂ ਤੇ ਇੱਥੇ ਕੰਮ ਕਰਨਾ ਹੀ ਆ ਮੀਂਹ ਕਣੀ 'ਚ। ਤੇ ਵੈਸੇ ਉਹਨਾਂ ਨੂੰ ਲੱਗਣ ਡਿਆ ਸੀ ਵੀ ਕਿੰਨਾ ਮਜ਼ਾ ਆਉਣ ਡਿਆ ਮੰਮੀ ਨੂੰ। ਆਹ ਜੀ ਬਣੇ ਪਕੌੜੇ, ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਟਰਾਈ ਜ਼ਰੂਰ ਕਰਿਓ ਇੱਦਾਂ। ਲੋਆਂ ਲਾਵਾਂ ਤੇ ਆਪਣਾ ਪੰਜਾਬੀਆਂ ਦੇ ਘਰ ਆਮ ਹੀ ਸਾਰਿਆਂ ਦੇ ਘਰਾਂ 'ਚ ਹੀ ਹੁੰਦੀਆਂ ਵਾ। ਤੇ ਬਾਕੀ ਦੇ ਜਿਹੜੇ ਰਹਿ ਗਏ ਸੀ ਪਕੌੜੇ, ਉਹ ਹੁਣ ਬਣਾ ਲੈ ਕੇ ਤੇ ਆਪਾਂ ਰੱਖ ਲੈਣੇ ਆ ਕੜ੍ਹੀ 'ਚ ਪਾਉਣ ਲਈ। ਬੱਚਿਆਂ ਨੂੰ ਇਹ ਵੀ ਸਾਨੂੰ ਹੋਰ ਪਕੌੜੇ ਮਿਲ ਜਾਣ, ਥੋੜ੍ਹੇ ਜਿਹੇ ਮੈਂ ਦੇ ਦਿੱਤੇ ਸੀ। ਮੈਂ ਕਿਹਾ ਵੀ ਤੁਸੀਂ ਪਕੌੜੇ ਖਾ ਕੇ ਹੀ ਰੱਜ ਜਾਣਾ ਤੇ ਫਿਰ ਤੰਦੂਰੀ ਰੋਟੀਆਂ ਕਿੰਨੇ ਖਾਣੀਆਂ, ਮੁੜ ਕੇ ਤੁਸੀਂ ਕਹਿਣਾ ਸਾਡਾ ਰੋਟੀ ਨੂੰ ਜੀਅ ਨਹੀਂ ਕਰਦਾ। ਤੇ ਬਾਕੀ ਇਹ ਵੀ ਜਦੋਂ ਚੀਜ਼ ਬਣੀ ਹੋਵੇ ਤਾਂ ਆਪਣਾ ਵੀ ਮਨ ਹੁੰਦਾ ਵੀ ਪਹਿਲਾਂ ਇਹੋ ਹੀ ਰੱਜ ਕੇ ਖਾ ਲਈਏ। ਬਾਕੀ ਜੀ ਕਿਹਨੂੰ ਕਿਹਨੂੰ ਜ਼ਿਆਦਾ ਰਸੋਈਆਂ ਦਾ ਕੰਮ ਕਰਨਾ ਪਸੰਦ ਆ, ਕਮੈਂਟ 'ਚ ਜ਼ਰੂਰ ਦੱਸਿਓ। ਤੇ ਕਿਹੜਾ ਭੈਣ ਭਰਾ ਕਿੱਥੋਂ ਵੀਡੀਓ ਵੇਖਦਾ, ਕਿਹੜੀ ਕੰਟਰੀ ਤੋਂ, ਕਿਹੜੀ ਸਟੇਟ ਤੋਂ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਆਪਣਾ ਨਾਮ ਪਤਾ ਜ਼ਰੂਰ ਦੱਸਿਆ ਕਰੋ। ਤੇ ਬਾਕੀ ਜੀ ਆਪਣੇ ਵਧੀਆ ਕਮੈਂਟ ਦਿਆ ਕਰੋ, ਹੈ ਨਾ। ਪਿਛਲੀ ਵੀਡੀਓ 'ਚ ਮੇਰੇ ਸਾਰੇ ਹੀ ਭੈਣ ਭਰਾਵਾਂ ਨੇ, ਪਹਿਲਾਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਹੈ, ਸਾਰਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਆ, ਬੜੀ ਹੌਸਲਾ ਅਫਜ਼ਾਈ ਕੀਤੀ ਆ। ਤੇ ਇੱਦਾਂ ਹੀ ਆ ਜੀ, ਮਤਲਬ ਆਪਾਂ ਆਪਣਿਆਂ ਭੈਣ ਭਰਾਵਾਂ ਦੇ ਪਿਆਰ ਸਦਕਾ, ਸਹਿਯੋਗ ਸਦਕਾ ਹੀ ਬੰਦਾ ਜਿਹੜਾ ਵਾ ਉਹ ਅੱਗੇ ਵੱਧਦਾ ਵਾ, ਇਕੱਲਾ ਤਾਂ ਕੋਈ ਵੀ ਵੱਡਾ ਨਹੀਂ ਹੁੰਦਾ। ਬਾਕੀ ਵੀ ਮੇਰੀ ਵੀਡੀਓ ਹੁਣ ਲੇਟ ਤਾਂ ਹੋਈ ਵੀ ਮੇਰੇ ਨਾ ਡੈਡੀ ਬਹੁਤ ਬਿਮਾਰ ਹੋ ਗਏ ਸੀ, ਜੋਤ ਉਹਨਾਂ ਦੇ ਨਾਨਾ ਜੀ ਹੋਣੀ, ਉਹਨਾਂ ਦਾ ਨਾ ਇੱਕਦਮ ਫੇਫੜਿਆਂ 'ਚ ਪਾਣੀ ਭਰ ਗਿਆ ਤੇ ਫਿਰ ਸਾਨੂੰ ਦਿਲ ਦਾ ਆਪਰੇਟ ਵੀ ਕਰਾਉਣਾ ਪਿਆ। ਉਹਨਾਂ ਦੇ ਨਾਲ ਬਲੋਕ ਸੀ ਤੇ ਸਟੰਟ ਵਗੈਰਾ ਪਾਉਣੇ ਪਏ। ਤੇ ਹੁਣ ਇੱਥੇ ਆਏ ਆ ਤੇ ਮੇਰੇ ਸਹੁਰਾ ਸਾਹਿਬ ਦਾ ਵੀ ਆਪਰੇਟ ਹੋਣਾ ਨਾ, ਉਹਨਾਂ ਦੇ ਚਿੱਟਾ ਮੋਤੀਆ ਉਤਰ ਆਇਆ ਤੇ ਉਹਨਾਂ ਦੇ ਟੈਸਟ ਟੁਸਟ ਹੋਣ ਡਏ, ਇੱਕ ਦੋ ਦਿਨਾਂ 'ਚ ਉਹਨਾਂ ਦਾ ਵੀ ਫਿਰ ਆਪਰੇਟ ਕਰਾਉਣਾ ਅੱਖਾਂ ਦਾ। ਚਲੋ ਇਹ ਆ ਬਜ਼ੁਰਗਾਂ ਦਾ ਤੇ ਫਿਰ ਹੁਣ ਇਹ ਆ ਵੀ ਧੀਆਂ ਪੁੱਤ ਇਸੇ ਕੰਮ ਲਈ ਹੁੰਦੇ ਆ ਵੀ ਦੁੱਖ ਸੁੱਖ ਵੇਲੇ ਲਾਗੇ ਲੱਗਣ। ਤੇ ਉੱਥੇ ਫਿਰ ਮੇਰਾ ਵੱਡਾ ਭਰਾ ਆ ਗਿਆ ਸੀ ਬਾਹਰੋਂ, ਵੀ ਚਲੋ ਮੈਂ ਡੈਡੀ ਦਾ ਨਾਲੇ ਇਲਾਜ ਕਰਾਵਾਂ, ਨਾਲੇ ਉਹਨਾਂ ਨੇ ਸੁੱਖ ਨਾਲ ਕਮਰੇ ਹੁਣ ਸਟਾਰਟ ਕਰਨੇ ਸੀ। ਤੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ ਆ, ਹੁਣ ਮਹਾਰਾਜ ਨੇ ਜ਼ਿੰਦਗੀ ਬਖਸ਼ਤੀ, ਇੰਨਾ ਬੜਾ ਵਾ, ਤੁਸੀਂ ਪਾਪਾ ਦੇ ਲਾਗੇ ਰਹੋ, ਨਾਲੇ ਦਵਾਈ ਬੂਟੀ ਚੱਲ ਜੂਗੀ, ਨਾਲੇ ਤੁਸੀਂ ਕਮਰੇ ਬਣਾ ਲਓ ਆਪਣੇ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਬਰਕਤਾਂ ਪਾਵੇ। ਤੇ ਲਓ ਜੀ, ਆਹ ਬਣ ਗਈ ਜੇ ਕੜ੍ਹੀ ਪਕੌੜਿਆਂ ਵਾਲੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੜ੍ਹੀ ਕਿੱਦਾਂ ਦੀ ਲੱਗੀ। ਜੇ ਨਾ ਚੰਗੀ ਲੱਗੀ ਹੈ ਤੇ ਤਾਂ ਵੀ ਦੱਸ ਦਿਓ ਵੀ ਹਾਂ ਇਹਦੇ 'ਚ ਆਹ ਕਮੀ ਆ। ਬਾਕੀ ਸਵਾਦੀ ਬਹੁਤ ਸੀ। ਹੁਣ ਇਹ ਆ ਵੀ ਫੋਨ ਥਾਣੀ ਮੈਂ ਤੁਹਾਨੂੰ ਖਵਾ ਤਾਂ ਸਕਦੀ ਨਹੀਂ ਗੀ, ਵਾਕਿਆ ਬਹੁਤ ਟੇਸਟੀ ਬਣੀ ਸੀ। ਇਹ ਨਹੀਂ ਵੀ ਆਪਣੇ ਮੂੰਹ ਮੀਆਂ ਮਿੱਠੂ ਬਣਨ ਵਾਲੀ ਗੱਲ ਨਹੀਂ ਗੀ, ਕਿਉਂਕਿ ਜਦੋਂ ਚੰਗੀ ਚੀਜ਼ ਬਣਦੀ ਹੈ ਤਾਂ ਫਿਰ ਭਾਵੇਂ ਖੁਦ ਹੋਈਏ, ਭਾਵੇਂ ਕੋਈ ਦੂਜਾ ਵੀ ਹੋਵੇ, ਸਾਰੇ ਹੀ ਕਹਿ ਦਿੰਦੇ ਵੀ ਹਾਂਜੀ ਚੰਗੀ। ਤੇ ਜਦੋਂ ਚੰਗੀ ਨਾ ਨਾ ਬਣੀ ਹੋਵੇ, ਆਪਣੇ ਵੀ ਮਨ ਨੂੰ ਪਤਾ ਲੱਗ ਜਾਂਦਾ ਵੀ ਚੀਜ਼ ਚੰਗੀ ਨਹੀਂ ਬਣੀ। ਤੇ ਇੱਧਰ ਬੇਟਾ ਮੇਰਾ ਦੋਹਰੇ ਚਾਹ ਲੈਣ ਆ ਗਿਆ ਸੀ ਤੇ ਇਹਨੇ ਤੇ ਪਕੌੜੇ ਵੀ ਦੋਹਰੇ ਲਏ ਸੀ। ਇਹ ਪਕੌੜਿਆਂ ਦਾ ਬੜਾ ਸ਼ੌਕੀਨ ਆ। ਇਹਦੇ ਨਾਲ ਸਾਡੇ ਘਰ 'ਚ ਵੀ ਬੇਟਾ ਮੇਰਾ ਵਾ ਮੇਰੇ ਤੇ ਖਾਣ ਪੀਣ ਨੂੰ, ਚਟਕਾਰੇ ਲਾਉਣ ਨੂੰ, ਮਤਲਬ ਇਹੋ ਜਿਹੀਆਂ ਚੀਜ਼ਾਂ ਨੂੰ।
ਅਸੀਂ ਦੋਵੇਂ ਮਾਂ ਪੁੱਤ ਸ਼ੇਰ ਆ, ਤੇ ਜੋਤ ਤੇ ਮੇਰੀ ਜੋਤ ਬੇਟੀ ਮੇਰੀ ਤੇ ਪਾਪਾ ਇਹਨਾਂ ਦੇ, ਜੋ ਮੈਂ ਮਤਲਬ ਪਿਓ ਧੀ ਦੋਵੇਂ, ਇਹਨਾਂ ਦਾ ਸੁਭਾਅ ਸਿੰਪਲ ਸਾਦਾ ਦਾਲ ਫੁਲਕੇ ਵਾਲੇ ਬੰਦੇ ਆ। ਇਹਨਾਂ ਨੂੰ ਨਹੀਂ ਇੰਨਾ ਵੀ ਅਸੀਂ ਚਟਕਾਰੇ ਲਾਈਏ। ਤੇ ਮੈਂ ਚਲੋ ਸਾਡੀ ਮਾਂ ਪੁੱਤਾਂ ਦੀ ਇਹ ਆ ਵੀ ਵਾਹਿਗੁਰੂ ਨੇ ਸੋਹਣੀ ਸੁਣ ਲਈ ਆ, ਕਿਉਂਕਿ ਹੁਣ ਇਹ ਆ ਵੀ ਕਿ ਦੋ ਘਰ 'ਚ ਦੋ ਦੋ ਮੈਂਬਰ ਹੋ ਗਏ ਨਾ ਇੱਕ ਸਲਾਹ ਦੇ, ਨਹੀਂ ਤਾਂ ਹੋਣਾ ਸੀ ਵੀ ਤਿੰਨ ਜਾਣੇ ਇੱਕੋ ਜਿਹੇ ਹੋ ਜਾਂਦੇ ਤੇ ਫਿਰ ਹੋਣਾ ਸੀ ਵੀ ਲੈ ਮੇਰੇ ਨਾਲ ਕੌਣ ਰਲੇ। ਆਹ ਜੀ ਆਪਾਂ ਬਣਾ ਲਿਆ ਬਿੰਨੂ ਜਿਹਾ, ਜਿਹੜਾ ਰੋਟੀਆਂ ਲਾਉਣ ਵਾਲਾ ਹੁੰਦਾ ਵਾ। ਇਹਦੇ ਨਾਲ ਨਾ ਰੋਟੀ ਜ਼ਿਆਦਾ ਸੋਹਣੀ ਲੱਗਦੀ ਹੈ। ਪਿਛਲੀ ਵਾਰੀ ਮੈਂ ਉੱਦਾਂ ਹੀ ਹੱਥ ਨਾਲ ਹੀ ਲਾਉਂਦੀ ਸੀ ਤੇ ਗਾੜੀਓਂ ਸੇਕ ਜਿਹਾ ਹੱਥ ਨੂੰ ਪੈਂਦਾ ਸੀ ਤੇ ਰੋਟੀ ਵੀ ਫਿਰ ਇਹਦੇ ਨਾਲ ਪ੍ਰੋਪਰ ਵਧੀਆ ਤਰੀਕੇ ਨਾਲ ਨਾ ਇੱਕ ਸਾਰ ਰੋਟੀ ਲੱਗ ਜਾਂਦੀ ਬੜੀ ਸੋਹਣੀ ਤੰਦੂਰ 'ਚ। ਤੇ ਤੰਦੂਰ ਜਦੋਂ ਵੀ ਤੁਸੀਂ ਤੰਦੂਰੇ ਫੁਲਕੇ ਬਣਾਉਣੇ ਆ, ਉਦੋਂ ਖੱਟੀ ਲੱਸੀ 'ਚ ਥੋੜ੍ਹਾ ਨਮਕ ਪਾ ਕੇ ਤੰਦੂਰ ਦੇ ਚਾਰ ਚੁਫੇਰੇ ਅੰਦਰ ਬਾਹਰ ਲੇਪ ਕਰ ਲੈਣਾ ਵਾ। ਉਹਦੇ ਨਾਲ ਤੰਦੂਰ ਦੀ ਜਿਹੜੀ ਮਿੱਟੀ ਆ ਉਹ ਲੱਥਦੀ ਨਹੀਂ ਗੀ। ਤੇ ਲਓ ਜੀ, ਆਹ ਆਪਣਾ ਬਿੰਨੂ ਜਿਹਾ ਬਣ ਗਿਆ ਤੇ ਹੁਣ ਆਪਾਂ ਬਣਾਉਂਦੇ ਹਾਂ ਫੁਲਕੇ। ਚਾਹ ਚੂਹ ਪਚ ਗਈ ਸਾਰਿਆਂ ਦੀ, ਖਾਧੀ ਪੀਤੀ, ਜੋ ਵੀ ਪਕੌੜੇ ਸ਼ਕੌੜੇ ਖਾਧੇ ਸੀ। ਤੇ ਨਾਲੋਂ ਨਾਲ ਹੁਣ ਆਪਾਂ ਗਰਮਾ ਗਰਮ ਫੁਲਕੇ ਫੜਾ ਦੇਣੇ ਆ। ਜਦੋਂ ਤੰਦੂਰੀ ਫੁਲਕੇ ਲੱਥਦੇ ਆ ਨਾ, ਉਦੋਂ ਥੋੜ੍ਹਾ ਹੁੰਦੇ ਆ ਸਖਤ ਜਿਹੇ, ਕੁਰਕੁਰੇ ਟਾਈਪ ਜਿਹੇ। ਤੇ ਜਦੋਂ ਇਹ ਤੁਸੀਂ ਚੋਪੜ ਕੇ ਰੱਖ ਲਓ ਪੋਣੇ 'ਚ ਵਲੇਟ ਕੇ, ਬੜੇ ਸੋਹਣੇ ਕੂਲੇ ਸੌਫਟ ਹੋ ਜਾਂਦੇ ਆ ਖਾਣ ਵਾਲੇ। ਤੇ ਬਾਕੀ ਇੱਕ ਚੀਜ਼ ਹੋਰ ਜਿਹੜੀ, ਕਿਉਂਕਿ ਜਦੋਂ ਬੰਦਾ ਜਿਉਂ-ਜਿਉਂ ਕੰਮ ਕਰਦਾ, ਤਿਉਂ-ਤਿਉਂ ਉਹਨੂੰ ਸਮਝ ਆਉਂਦੀ ਵੀ ਕਿਹੜਾ ਕੰਮ ਕਿੱਦਾਂ ਕਰਨਾ ਵਾ। ਵੀ ਇੱਕ ਤਾਂ ਜਦੋਂ ਤੰਦੂਰ 'ਚ ਸੇਕ ਜਿਹੜਾ ਨਾ ਘੱਟ ਹੋਣਾ ਚਾਹੀਦਾ ਵਾ, ਫਿਰ ਫੁਲਕੇ ਸੋਹਣੇ ਬਣਦੇ ਆ। ਤੇ ਦੂਸਰੀ ਗੱਲ ਵੀ ਜਦੋਂ ਆਪਾਂ ਫੁਲਕਾ ਲਾਉਣਾ ਵਾ ਤੰਦੂਰ 'ਚ, ਤੇ ਇੱਦਾਂ ਜਿਹੜੀ ਸਾਈਡ ਆਪਣੇ ਸਾਹਮਣੇ ਅੱਗ ਦੇ ਆਉਣੀ ਨਾ, ਇੱਕ ਤਾਂ ਆਹ ਜਿਹੜੀ ਸਾਈਡ ਕੰਧ ਨਾਲ ਲੱਗ ਜਾਣੀ, ਇੱਧਰ ਪਾਣੀ ਨਹੀਂ ਲਾਉਣਾ। ਜਿਹੜੀ ਆਹ ਸਾਹਮਣੇ ਹੈ ਨਾ, ਜਿਹਨੂੰ ਸੇਕ ਪੈਣਾ ਵਾ, ਇਹਨੂੰ ਹਲਕਾ ਜਿਹਾ ਪਾਣੀ ਲਾਉਣਾ ਵਾ, ਕਿਉਂਕਿ ਇੱਕਦਮ ਜਿਵੇਂ ਸੇਕ ਪੈ ਕੇ ਫੁਲਕਾ ਆਪਣਾ ਸੜੇ ਨਾ, ਵਧੀਆ ਰਹਿੰਦਾ ਵਾ, ਕੁਰਕਰਾ ਜਿਹਾ ਬਣਦਾ ਵਾ। ਕਿਉਂਕਿ ਜਿਉਂ-ਜਿਉਂ ਆਪਾਂ ਕੰਮ ਕਰਦੇ ਨਾ, ਆਪਾਂ ਨੂੰ ਉਹਦੀਆਂ ਕਮੀਆਂ ਪੇਸ਼ੀਆਂ ਸਮਝ ਆਉਂਦੀ ਜਾਂਦੀ ਆ। ਤਾਂਹੀਓ ਤਾਂ ਕਹਿੰਦੇ ਆ ਨਾ ਵੀ ਕੰਮ ਕਰਕੇ ਹੀ ਬੰਦਾ ਜਿਹੜਾ ਵਾ ਉਹ ਪਰਫੈਕਟ ਹੁੰਦਾ ਵਾ, ਉਹਨੂੰ ਜਾਚ ਆਉਂਦੀ ਆ। ਬਾਕੀ ਕੰਮ ਤੇ ਜੀ ਇੱਦਾਂ ਵੀ ਸਾਰੀ ਉਮਰ ਵੀ ਬੰਦਾ ਸਿੱਖਦਾ ਰਹੇ, ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਨੂੰ ਸਭ ਤੋਂ ਜ਼ਿਆਦਾ ਕੰਮ ਆ ਗਿਆ। ਨਹੀਂ, ਸਿੱਖਣਾ ਹੀ ਜ਼ਿੰਦਗੀ ਆ। ਤੇ ਚਲੋ ਮਹਾਰਾਜ ਸਿੱਖਣ ਦੀ ਆਦਤ ਪਾਵੇ, ਵਾਹਿਗੁਰੂ ਚੰਗੀਆਂ ਆਦਤਾਂ ਦੇਵੇ ਸੱਚੇ ਪਾਤਸ਼ਾਹ। ਤੇ ਅੱਜ ਫੁਲਕੇ, ਅੱਜ ਮੈਨੂੰ ਲੱਗਾ ਵੀ ਹਾਂ, ਮੈਨੂੰ ਵਾਕਿਆ ਹੀ ਹੁਣ ਤੰਦੂਰੀ ਫੁਲਕੇ ਬਣਾਉਣੇ ਆ ਗਏ ਆ। ਬੜੇ ਸੋਹਣੇ ਫੁਲਕੇ ਫੁੱਲ ਫੁੱਲ ਕੇ ਚਿੱਟੇ ਫੁਲਕੇ ਬਣੇ ਸੀ। ਕੋਈ ਵਿਰਲਾ ਵਾਂਝਾ ਵਿੱਚੋਂ ਕਿਤੇ ਡਿੱਗ ਗਿਆ ਇੱਕ ਦੋ ਫੁਲਕੇ ਮੇਰੇ, ਤੇ ਇੱਕ ਦੋ ਫੁਲਕੇ ਥੋੜ੍ਹਾ ਜਿਹਾ ਸੇਕ ਵੱਧ ਲੱਗਾ, ਬਾਕੀ ਬੜੇ ਸੋਹਣੇ ਚਿੱਟੇ ਪੂੜੀਆਂ ਵਰਗੇ ਫੁੱਲ ਫੁੱਲ ਕੇ ਫੁਲਕੇ ਬਣੇ ਸੀ। ਤੇ ਜਿਹੜੀਆਂ ਭੈਣਾਂ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਸੋਚਦੀਆਂ ਨਾ ਵੀ ਪਤਾ ਨਹੀਂ ਸਾਡੇ ਕੋਲ ਕੰਮ ਨਹੀਂ ਹੋਣਾ, ਬਿਲਕੁਲ ਤੁਹਾਨੂੰ ਡਰਨ ਘਬਰਾਉਣ ਦੀ ਲੋੜ ਨਹੀਂ। ਮੈਨੂੰ ਲੱਗਦਾ ਵੀ ਮੇਰੇ ਤੋਂ ਜ਼ਿਆਦਾ ਤਾਂ ਕੋਈ ਵੀ ਨਹੀਂ ਡਰਦਾ ਹੋਣਾ ਤੰਦੂਰੀ ਫੁਲਕੇ ਬਣਾਉਣ ਤੋਂ। ਵੀ ਮੈਨੂੰ ਤਾਂ ਇਹ ਲੱਗਦਾ ਸੀ ਵੀ ਮੇਰਾ ਤਾਂ ਹੱਥ ਹੀ ਸੜ ਜਾਣਾ, ਅਤੇ ਪਰ ਅੱਜ ਮੈਨੂੰ ਲੱਗਦਾ ਵੀ ਇਹ ਤਾਂ ਕੋਈ ਕੰਮ ਹੀ ਨਹੀਂ, ਇਹ ਕਿਹੜਾ ਕੰਮਾਂ 'ਚੋਂ ਕੰਮ ਆ। ਅਤੇ ਬੜੇ ਸੋਹਣੇ ਫੁਲਕੇ ਬਣੇ ਆ। ਅਤੇ ਜਿਹੜੀਆਂ ਭੈਣਾਂ ਵੀ ਸਿੱਖਣਾ ਚਾਹੁੰਦੀਆਂ, ਦਿਲ ਵੱਡਾ ਕਰਕੇ ਰਸੋਈਆਂ ਦੇ ਕੰਮ ਜ਼ਰੂਰ ਸਿੱਖੋ, ਘਰ ਦੇ ਕੰਮ, ਸਿਲਾਈ ਕਢਾਈ ਦੇ, ਸਵੈਟਰ ਉੱਨ ਦੇ, ਜੋ ਵੀ ਹੈ ਨਾ ਘਰ ਦੇ ਕੰਮ ਆ। ਉਹਦਾ ਸਿਰਫ ਇਹ ਨਹੀਂ ਕਾਰਨ ਵੀ ਆਪਾਂ ਜਨਾਨੀਆਂ ਅਤੇ ਸਾਨੂੰ ਵੀ ਕੰਮ ਹੀ ਸਿੱਖਣੇ ਪੈਣੇ, ਨਹੀਂ। ਕੰਮ ਜਿਹੜਾ ਬੰਦੇ ਦਾ ਹੱਥਾਂ ਦਾ ਸਿੱਖਿਆ ਨਾ, ਉਹ ਬੰਦੇ ਦਾ ਰੁਜ਼ਗਾਰ ਹੁੰਦਾ ਵਾ, ਉਹ ਉਹਨੂੰ ਭੁੱਖਾ ਨਹੀਂ ਮਰਨ ਦਿੰਦਾ। ਰੱਬ ਨਾ ਕਰੇ ਕਦੇ ਵੀ ਜ਼ਿੰਦਗੀ 'ਚ ਤੁਹਾਨੂੰ ਕਿਤੇ ਲੋੜ ਪਵੇ ਅਤੇ ਬੰਦਾ ਆਪਣੇ ਹੱਥਾਂ ਦਾ ਹੁਨਰ ਦੇ ਨਾਲ ਰੋਟੀ ਕਮਾ ਕੇ ਖਾ ਸਕਦਾ ਵਾ। ਅਤੇ ਮੈਂ ਵੀ ਜਦੋਂ ਪੜ੍ਹਦੀ ਹੁੰਦੀ ਸੀ, ਮੈਨੂੰ ਮਤਲਬ ਜਦੋਂ ਆਪਾਂ ਬੱਚੇ ਹੁੰਦੇ ਨੂੰ ਆਪਣੀ ਇਹੀ ਸੋਚ ਹੁੰਦੀ, ਪਰ ਮੇਰੇ ਦਾਦਾ ਜੀ ਸੀ ਨਾ, ਉਹਨਾਂ ਨੂੰ ਇਹ ਵੀ ਤੂੰ ਆਹ ਵੀ ਕੰਮ ਸਿੱਖ ਲਾ, ਆਹ ਵੀ ਸਿੱਖ ਲਾ, ਸਿਲਾਈ ਕਢਾਈ ਵੀ ਸਿੱਖ ਲਾ, ਅਤੇ ਸਾਰੇ ਕੰਮ ਉਹਨਾਂ ਮੈਨੂੰ ਸਿਖਾਏ। ਹਾਂ, ਹੁਣ ਇਹ ਆ ਵੀ ਜ਼ਰੂਰੀ ਨਹੀਂ ਵੀ ਮੈਂ ਸਾਰੇ ਕਰਦੀ ਹਾਂ, ਪਰ ਲੋੜ ਪੈਣ 'ਤੇ ਕਰ ਵੀ ਲਈਦੇ, ਕਿਉਂਕਿ ਆਉਂਦੇ ਆ ਕੰਮ। ਬਾਕੀ ਜੀ ਇਹ ਆ ਵੀ ਜੇ ਆਪਾਂ ਕੰਮ ਖੁਦ ਸਿੱਖੇ ਹੋਣਗੇ, ਆਪਣੇ ਬੱਚਿਆਂ ਨੂੰ ਸਿਖਾਏ ਹੋਣਗੇ, ਤਾਂ ਆਪਣੇ ਮਨ 'ਚ ਨਾ ਕਿਸੇ ਕਿਸਮ ਦਾ ਕੋਈ ਡਰ ਨਹੀਂ ਰਹਿੰਦਾ ਵੀ ਇਹ ਕੱਲ੍ਹ ਨੂੰ ਜ਼ਿੰਦਗੀ 'ਚ ਕੀ ਕਰਨਗੇ। ਭਾਵੇਂ ਆਪਾਂ ਕੋਈ ਚਾਰ ਪੈਸੇ ਹੋਣ, ਜੋ ਮਰਜ਼ੀ ਹੋਵੇ, ਆਪਾਂ ਬੱਚਿਆਂ ਦੇ ਨਾਲ ਸਦਾ ਬੱਝੇ ਨਹੀਂ ਰਹਿਣਾ ਅਤੇ ਨਾ ਆਪਣੀ ਜ਼ਿੰਦਗੀ ਦਾ ਬੰਦੇ ਨੂੰ ਭਰੋਸਾ ਹੁੰਦਾ ਵਾ, ਕਿਉਂਕਿ ਚਲੋ ਇਹ ਦਿਨ ਮਹਾਰਾਜ ਦੇ ਆ, ਵਾਹਿਗੁਰੂ ਦੇ, ਚੰਗੇ ਮਾੜੇ ਹੈ ਨਾ, ਜੇ ਉਹਨੇ ਸਮਾਂ ਵਿਖਾਉਣਾ ਵਾ ਵੀ ਕਦੋਂ ਚੰਗਾ ਕਦੋਂ ਮਾੜਾ, ਇਹ ਆਪਣੇ ਹੱਥ ਵੱਸ 'ਚ ਬੰਦੇ ਦੇ ਹੁੰਦਾ ਨਹੀਂ ਆ। ਅਤੇ ਬਾਕੀ ਰੋਜੀ ਰੋਟੀ ਕਮਾਉਣ ਲਈ ਆਪਣੇ ਪੁੱਤ ਧੀਆਂ ਵੀ ਦੇਸੀ ਪਰਦੇਸੀ ਵੀ ਜਾਣਾ ਪੈਂਦਾ ਵਾ। ਅਤੇ ਕੰਮ ਸਿੱਖਿਆ ਹੋਵੇ, ਚਾਹੇ ਧੀ ਹੋਵੇ ਪੁੱਤ ਹੋਵੇ, ਆਪਣਾ ਰੋਟੀ ਪਕਾ ਕੇ ਬੰਦਾ ਖਾਣ ਜੋਗਾ ਹੋਵੇ। ਇਹ ਆ ਵੀ ਇਹ ਮਾਵਾਂ ਹੀ ਜਾਣਦੀਆਂ ਵੀ ਜੇ ਧੀਆਂ ਨੂੰ ਵੀ ਸਹੁਰੇ ਤੋਰੀਦਾ ਤਾਂ ਬੜਾ ਹੁੰਦਾ ਵਾ ਵੀ ਕੋਈ ਇਹਨਾਂ ਨੂੰ ਕਵੇ ਨਾ ਕਿਸੇ ਕੰਮ ਪਿੱਛੇ, ਅਸੀਂ ਸਿਖਾ ਦਈਏ। ਅਤੇ ਪੁੱਤ ਵੀ ਚਲੋ ਭਾਵੇਂ ਨੌਕਰੀ ਲਈ ਦੂਜੇ ਸ਼ਹਿਰ ਜਾਣ ਜਾਂ ਪਰਦੇਸਾਂ 'ਚ ਜਾਣ, ਮਾਵਾਂ ਨੂੰ ਬੜਾ ਫਿਕਰ ਹੁੰਦਾ ਵਾ ਵੀ ਮੇਰਾ ਪੁੱਤ ਨੇ ਰੋਟੀ ਖਾਧੀ ਹੋਣੀ ਆ ਕਿ ਨਹੀਂ ਖਾਧੀ ਹੋਣੀ, ਚੰਗੀ ਮਿਲੀ ਹੋਣੀ ਕਿ ਮਾੜੀ ਮਿਲੀ ਹੋਣੀ ਆ। ਅਤੇ ਬੱਚਾ ਸਚਿਆਰਾ ਹੋਵੇ ਨਾ ਹੱਥਾਂ ਦਾ, ਫਿਰ ਆਪੇ ਸਾਰਾ ਕੁਝ ਹੌਲੀ ਹੌਲੀ ਉਹ ਆਪਣੇ ਲੋੜ ਦੇ ਮੁਤਾਬਕ ਸਾਂਭ ਲੈਂਦਾ ਆਪਣੀ ਜ਼ਿੰਦਗੀ ਨੂੰ। ਅਤੇ ਫੁਲਕੇ ਆ ਵੇਖੋ, ਮੈਨੂੰ ਤਾਂ ਨਾ ਖੁਸ਼ੀ ਬੜੀ ਹੁੰਦੀ ਆ। ਮੈਂ ਤਾਂ ਸੱਚੀ ਗੱਲ ਦੱਸਾਂ, ਇੰਨੀ ਜ਼ਿਆਦਾ ਖੁਸ਼ੀ ਹੈ ਨਾ ਵੀ ਮੈਨੂੰ ਜਿਹੜੇ ਆ ਫੁਲਕੇ ਬਣਾਉਣੇ ਆ ਗਏ ਆ ਤੰਦੂਰੀ, ਵੀ ਜਿਵੇਂ ਨਾ ਮੈਨੂੰ ਬੜਾ ਕੋਈ ਨੋਬਲ ਪ੍ਰਾਈਜ਼ ਜਿੱਤ ਲਿਆ ਹੁੰਦਾ ਵਾ, ਵੀ ਇੱਦਾਂ ਦਾ ਮੈਨੂੰ ਚਾਅ ਵਾ। ਅਤੇ ਬਾਕੀ ਜਿਹੜੀਆਂ ਭੈਣਾਂ ਤਾਂ ਕੰਮ ਪਹਿਲਾਂ ਤੋਂ ਹੀ ਜਾਣਦੀਆਂ ਰਹਿੰਦੀਆਂ ਹੋਣੀਆਂ ਵੀ ਹੈ ਸ਼ੁਦੈਣ ਹੀ ਹੋ ਗਈ ਆ ਇਹ, ਵੀ ਇਹਨੂੰ ਤੰਦੂਰੀ ਫੁਲਕਿਆਂ ਦਾ ਹੀ ਇੰਨਾ ਚਾਅ ਚੜ੍ਹਿਆ ਰਹਿੰਦਾ ਵਾ। ਅਤੇ ਮੈਨੂੰ ਤਾਂ ਸਵਾਦੀ ਵੀ ਬੜੇ ਲੱਗਦੇ ਸਾਰਿਆਂ ਨੂੰ ਹੀ। ਮੈਂ ਫਿਰ ਡੈਡੀ ਹੋਣਾਂ ਨੂੰ ਵੀ ਦੇ ਕੇ ਆਈ, ਆਪਣੇ ਸਹੁਰਾ ਸਾਹਿਬ ਹੋਣਾਂ ਨੂੰ। ਮੈਂ ਕਿਹਾ ਤੰਦੂਰੀ ਫੁਲਕੇ ਨਾਲ ਪਕੌੜਿਆਂ ਦੀ ਕੜ੍ਹੀ ਖਾਓ, ਅਤੇ ਉਹਨਾਂ ਨੇ ਨਾ ਰੋਟੀ ਰਾਟੀ ਖਾ ਲਈ ਸੀ। ਅਤੇ ਜਠਾਣੀ ਮੇਰੀ ਆਈ ਸੀ ਅਤੇ ਮੈਂ ਉਹਨਾਂ ਨੂੰ ਫੜਾ ਤੇ, ਮੈਂ ਕਿਹਾ ਲੈ ਜਾਓ ਤੁਸੀਂ, ਚਲੋ ਡੈਡੀ ਹੋਣਾਂ ਨਹੀਂ ਖਾਣੇ ਤੇ ਤੁਸੀਂ ਖਾ ਲਓ। ਬਜ਼ੁਰਗ ਬੰਦੇ ਨੂੰ ਇਹ ਆ ਫਿਰ ਨਹੀਂ ਪਚਦੀ ਜ਼ਿਆਦਾ ਰੋਟੀ, ਅਤੇ ਮੈਂ ਕਿਹਾ ਤੁਸੀਂ ਖਾ ਲਓ, ਨਿਆਣੇ ਖਾ ਪੀ ਲੈਣ, ਇਹਨਾਂ ਭੱਜੇ ਨੱਠੇ ਦੇ ਫੁਲਕੇ ਪਚ ਜਾਣੇ, ਕੋਈ ਗੱਲ ਨਹੀਂ ਆ।
ਬਾਕੀ ਕੁਝ ਨਾ ਸੁਝਾਅ ਜੀ ਮੈਨੂੰ ਮੇਰੇ ਭੈਣ ਭਰਾਵਾਂ ਦੇ ਵੀ ਆਏ ਆ ਵੀ ਜਿਵੇਂ ਮੈਂ ਕਹਿੰਦੀ ਸੀ ਵੀ ਕੋਈ ਚਿਕਨ ਵਗੈਰਾ ਦੀਆਂ ਵੀਡੀਓ ਵੀ ਨਾ ਤੁਸੀਂ ਪਾਇਓ, ਸਿੰਪਲ ਹੀ ਹੈ ਨਾ, ਇਹ ਵੈਜੀਟੇਰੀਅਨ ਹੀ ਰੱਖੋ। ਅਤੇ ਹੁਣ ਇਹ ਆ ਵੀ ਜਦੋਂ ਆਪਾਂ ਕੰਮ ਕਰਦੇ ਹੋਈਏ, ਇਹ ਆਹ ਇੱਕ ਪਹਿਲਾਂ ਤਾਂ ਫੁਲਕੇ ਵੇਖੋ ਤੁਸੀਂ ਕਿੰਨੇ ਸੋਹਣੇ ਲੱਗਣ ਡੇ ਆ ਨਾ, ਚਿੱਟੇ ਚਿੱਟੇ ਫੁਲਕੇ। ਅਤੇ ਉਹਨੂੰ ਇਹ ਹੁੰਦਾ ਵੀ ਆਪਾਂ ਨੂੰ ਸਾਰੀ ਆਡੀਅੰਸ ਦਾ ਧਿਆਨ ਰੱਖਣਾ ਪੈਂਦਾ ਵਾ। ਅਤੇ ਦੂਸਰੀ ਗੱਲ ਹੁੰਦੀ ਵੀ ਮੇਰਾ ਮਕਸਦ ਹੈ ਵੀ ਮੈਂ ਨਾਲ ਨਾਲ ਜਿਹੜੀਆਂ ਮੇਰੀਆਂ ਛੋਟੀਆਂ ਬੱਚੀਆਂ ਭੈਣਾਂ ਵਾ, ਉਹ ਕੰਮ ਵੀ ਵੇਖ ਵੇਖ ਕੇ ਸਿੱਖਣ। ਜ਼ਰੂਰੀ ਤਾਂ ਨਹੀਂ ਵੀ ਚਲੋ ਮੈਂ ਕੋਈ ਮਾਸਟਰ ਹੈਗੀ ਹਾਂ ਵੀ ਮੇਰੇ ਕੋਲੋਂ ਹੀ ਉਹਨਾਂ ਕੰਮ ਸਿੱਖਣਾ ਵਾ। ਵੀ ਨਾਲ ਨਾਲ ਜਿਹੜਾ ਜਿੱਦਾਂ ਦਾ ਬੰਦਾ ਜੋ ਵੀ ਕੰਮ ਹੈ ਨਾ ਖਾਣੇ ਦਾਣੇ ਦਾ ਜਿੱਦਾਂ ਦਾ ਸਿੱਖਣਾ ਚਾਹੁੰਦਾ ਵਾ। ਅਤੇ ਮੇਰੀ ਇਹ ਰਿਕੁਐਸਟ ਹੈ ਵੀ ਮਤਲਬ ਚਾਹੁੰਦੇ ਤਾਂ ਅਸੀਂ ਵੀ ਆ ਵੀ ਚਲੋ ਸਿੰਪਲ ਜਿਹਾ ਹੀ ਰਹੇ ਸਾਰਾ ਕੁਝ, ਪਰ ਆਡੀਅੰਸ ਬੜੀ ਤਰ੍ਹਾਂ ਦੀ ਹੁੰਦੀ ਹੈ ਨਾ, ਸਾਰੇ ਭੈਣ ਭਰਾਵਾਂ ਨੂੰ ਧਿਆਨ 'ਚ ਰੱਖਣਾ ਪੈਂਦਾ ਵਾ। ਅਤੇ ਸੋ ਮੈਂ ਇਹ ਨਹੀਂ ਕਹਿੰਦੀ ਵੀ ਮੇਰੀ ਇਹ ਜਿੱਦ ਆ ਵੀ ਮੈਂ ਤਾਂ ਇਹ ਕੰਮ ਕਰਨਾ ਹੀ ਕਰਨਾ। ਮੇਰੀ ਇਹ ਬੇਨਤੀ ਆ ਵੀ ਹੁਣ ਜਿਹੜਾ ਬੰਦਾ ਕੰਮ ਕਰਦਾ ਨਾ, ਉਹਨੂੰ ਫਿਰ ਵੇਖਣਾ ਹੀ ਪੈਂਦਾ ਸਾਰੇ ਭੈਣ ਭਰਾਵਾਂ ਨੂੰ ਵੀ ਉਹਦੇ ਲਈ ਇੱਦਾਂ ਦਾ, ਉਹਦੇ ਲਈ ਇੱਦਾਂ ਦਾ। ਬਾਕੀ ਤੁਸੀਂ ਕਮੈਂਟ ਕਰਕੇ ਵੱਧ ਤੋਂ ਵੱਧ ਮੈਨੂੰ ਦੱਸਿਓ ਵੀ ਮੈਂ ਵੈਜੀਟੇਰੀਅਨ ਫੂਡ ਦੀ ਜ਼ਿਆਦਾ ਵੀਡੀਓ ਬਣਾਇਆ ਕਰਾਂ ਕਿ ਨੋਨ ਵੈਜੀਟੇਰੀਅਨ ਵੀ ਨਾਲ ਆਪਾਂ ਜੋੜੀਏ, ਕਿਉਂਕਿ ਪਹਿਲਾਂ ਮੇਰੇ ਚੈਨਲ 'ਤੇ ਨੋਨ ਵੈਜੀਟੇਰੀਅਨ ਵੀਡੀਓ ਵੀ ਹੈਗੀਆਂ ਵਾ, ਸੋਰੀ, ਖਾਣੇ ਦਾਣੇ ਨੋਨ ਵੈਜੀਟੇਰੀਅਨ ਜਿਹੜਾ ਜੋ ਵੀ ਖਾਣਾ ਦਾਣਾ ਹੁੰਦਾ ਵਾ ਵੀ ਉਹਦੀਆਂ ਵੀ ਵੀਡੀਓ, ਕਿਉਂਕਿ ਸੱਚੀ ਗੱਲ ਹੈ ਵੀ ਮੈਂ ਦੋਗਲਾ ਜਿਹਾ, ਮੈਨੂੰ ਕੰਮ ਨਹੀਂ ਕਰਨਾ ਆਉਂਦਾ ਵੀ ਸਾਡੇ ਅਸੀਂ ਖਾ ਪੀ ਲੈਂਦੇ ਹਾਂ ਚਿਕਨ ਵਗੈਰਾ। ਅਤੇ ਇਸ ਕਰਕੇ ਫਿਰ ਜਦੋਂ ਚੀਜ਼ ਬਣਾਈ ਦੀ ਸੀ, ਉਹਦੀ ਵੀਡੀਓ ਵੀ ਨਾਲ ਬਣਾਈ ਦੀ ਸੀ। ਅਤੇ ਹੁਣ ਮੈਂ ਇਹ ਆ ਵੀ ਮੈਂ ਕਿੱਲੋ ਕੁ ਬੱਕਰਾ ਖਾ ਕੇ ਕਹਾਂ ਵੀ ਮੈਂ ਤਾਂ ਕਦੀ ਮੂੰਹ ਨਹੀਂ ਲਾਇਆ ਇੱਦਾਂ ਦੀ, ਮੈਂ ਨਹੀਂ ਝੂਠ ਬੋਲ ਸਕਦੀ, ਕਿਉਂਕਿ ਸਭ ਤੋਂ ਜ਼ਿਆਦਾ ਤਾਂ ਮੈਨੂੰ ਹੀ ਹੁੰਦਾ ਵਾ ਵੀ ਹਾਂ ਚਲੋ ਚਿਕਨ ਚੁਕਨ ਲਿਆਓ, ਬੱਚਿਆਂ ਨੂੰ ਵੀ ਖਵਾਈਏ। ਅਤੇ ਬਾਕੀ ਜੀ ਚਲੋ ਜੇ ਕਿਸੇ ਭੈਣ ਭਰਾ ਨੂੰ ਕਿਸੇ ਵੇਲੇ ਬੁਰਾ ਵੀ ਲੱਗੇ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ, ਕਿਉਂਕਿ ਆਪਣਾ ਆਪਣਾ ਹੁਣ ਪਰਿਵਾਰਾਂ ਦਾ ਖਾਣ ਪੀਣ ਹੋ ਜਾਂਦਾ। ਮੇਰੇ ਤਾਂ ਸਹੁਰਾ ਸਾਹਿਬ ਆ ਜਾਂ ਉੱਧਰ ਵੀ ਨਾ ਮੇਰੇ ਜੇਠ ਜਠਾਣੀ ਹੋਣੀ ਨਹੀਂ ਬਣਾਉਂਦੇ ਅਤੇ ਉਹਨਾਂ ਦੇ ਬੱਚੇ ਅਤੇ ਮੇਰੇ ਸਹੁਰਾ ਸਾਹਿਬ ਖਾ ਪੀ ਲੈਂਦੇ ਆ, ਅਤੇ ਫਿਰ ਮੈਂ ਹੀ ਬਣਾਇਆ ਹੋਵੇ ਅਤੇ ਸਾਰਿਆਂ ਨੂੰ ਪਤਾ ਹੁੰਦਾ ਵੀ ਇਹਨੇ ਚੀਜ਼ ਬਣਾਈ ਹੈ ਅਤੇ ਆਪਾਂ ਅੱਜ ਖਾਣੀ ਆ। ਫਿਰ ਸਾਰਿਆਂ ਲਈ ਬਣਾ ਲਈ ਦੀ ਆ ਵੀ ਹੁਣ ਉਹ ਨਹੀਂ ਬਣਾਉਂਦੀ ਤਾਂ ਕੋਈ ਗੱਲ ਨਹੀਂ, ਆਪਾਂ ਚੀਜ਼ ਬਣਾਈ ਆ ਅਤੇ ਸਾਰੇ ਜਾਣੇ ਖਾਓ ਪੀਓ। ਅਤੇ ਬਾਕੀ ਜੀ ਇੱਦਾਂ ਹੀ ਆ ਜ਼ਿੰਦਗੀ 'ਚ। ਮੈਨੂੰ ਤਾਂ ਇਹ ਲੱਗਦਾ ਵੀ ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਆ ਤੁਹਾਡੀ, ਚਲੋ ਉਹ ਵੀ ਹਾਂ ਤੁਹਾਡੀ ਸਿਹਤ ਨੂੰ ਨੁਕਸਾਨ ਹੋ ਸਕਦਾ ਚੰਗੀ ਮਾੜੀ ਚੀਜ਼ ਨਾ। ਬਾਕੀ ਜੀ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਕਦੀ ਕਿਸੇ ਦਾ ਰੁਪਈਆ ਵੀ ਨਾ ਰੱਖੋ ਅਤੇ ਕਿਸੇ ਦੀ ਚੀਜ਼ ਵੇਖ ਕੇ ਸੜੋ ਨਾ, ਸਗੋਂ ਖੁਸ਼ ਹੋਵੋ, ਮਹਾਰਾਜ ਅੱਗੇ ਅਰਦਾਸ ਕਰੋ ਵੀ ਹੇ ਵਾਹਿਗੁਰੂ, ਕਿੰਨਾ ਸੁੱਖ ਤੂੰ ਦੂਜਿਆਂ ਨੂੰ ਦਿੱਤਾ, ਭੈਣ ਭਰਾਵਾਂ ਨੂੰ ਦਿੱਤਾ ਵਾ, ਕਿਸੇ ਦੇ ਪੈਰਾਂ ਪਿੱਛੇ ਸਾਨੂੰ ਵੀ ਸੋਹਣੀ ਜ਼ਿੰਦਗੀ ਦੇ। ਅਤੇ ਆਹ ਬਣ ਕੇ ਜੀ ਆਪਣੇ ਵੇਖੋ ਫੁਲਕਾ ਤਿਆਰ ਜੇ, ਕਿੰਨੇ ਸੋਹਣੇ ਫੁੱਲ ਫੁੱਲ ਕੇ ਫੁਲਕੇ ਲੱਥੇ ਨਾ, ਜਿਵੇਂ ਪਾਪੜ ਫੁਲਾ ਫੁਲਾ ਰੱਖੇ ਹੁੰਦੇ ਆ। ਅਤੇ ਬਾਕੀ ਕਮੈਂਟ ਜ਼ਰੂਰ ਕਰਿਓ, ਦੱਸਿਓ ਜ਼ਰੂਰ ਜੀ ਤੁਹਾਡੀ ਸਲਾਹ ਦੇ ਨਾਲ, ਕਿਉਂਕਿ ਵੇਖੋ ਯੂਟਿਊਬ ਜਾਂ ਹੋਵੇ ਜਾਂ ਕੋਈ ਵੀ ਸੋਸ਼ਲ ਮੀਡੀਆ ਹੈ ਨਾ, ਉਹਦੇ 'ਤੇ ਆਪਾਂ ਚੰਗਾ ਕੰਮ ਕਰੀਏ ਨਾ ਤਾਂ ਫੇਰ ਹੀ ਚੰਗੀ ਗੱਲ ਆ। ਜਿੱਦਾਂ ਵੀ ਸਾਰੇ ਭੈਣ ਭਰਾਵਾਂ ਦਾ ਸਲਾਹ ਮਸ਼ਵਰਾ ਹੋਊਗਾ ਵੀ ਜੇ ਤਾਂ ਆਪਾਂ ਬਿਲਕੁਲ ਸ਼ਾਕਾਹਾਰੀ ਭੋਜਨ ਦੀਆਂ ਵੀਡੀਓ ਬਣਾਉਣੀ ਆ ਤਾਂ ਆਪਾਂ ਉਹ ਬਣਾਇਆ ਕਰੀਏ, ਤੇ ਜੇ ਕੋਈ ਭੈਣ ਭਰਾ ਕਹਿੰਦਾ ਵੀ ਨਹੀਂ, ਕੋਈ ਗੱਲ ਨਹੀਂ ਆ, ਵੀ ਤੁਸੀਂ ਪਰਮਿਸ਼ਨ ਦਿੰਦੇ ਜੇ ਵੀ ਦੂਜੀਆਂ ਵੀ ਨਾਲ ਚਿਕਨ ਚੁਕਨ ਵੀ ਬਣਾ ਲਿਆ ਕਰੋ, ਤੇ ਫਿਰ ਆਪਾਂ ਉਹ ਵੀ ਨਾਲ ਬਣਾਇਆ ਜ਼ਰੂਰ ਕਰਾਂਗੇ। ਤੇ ਬਾਕੀ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆਵੇ ਨਾ, ਤੇ ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਆ ਵੀ ਮੈਂ ਨਾ ਜੋ ਵੀ ਕੰਟੈਂਟ ਬੋਲਦੀ ਹਾਂ, ਉਹ ਲਿਖਦੀ ਨਹੀਂ। ਮੈਂ ਇੱਦਾਂ ਹੀ ਵੀਡੀਓ ਬਣਾ ਕੇ ਫਿਰ ਉਹਦੇ 'ਚ ਬੋਲ ਬੋਲ ਕੇ ਇੱਦਾਂ ਹੀ ਹੈ ਨਾ ਤੁਰੀ ਫਿਰਦੀ ਆਵਾਜ਼ ਭਰ ਲੈਂਦੀ ਹਾਂ। ਕਿਸੇ ਵੇਲੇ ਬੰਦੇ ਨੂੰ ਪਤਾ ਨਹੀਂ ਹੁੰਦਾ, ਕੋਈ ਸ਼ਬਦ ਕਿਸੇ ਭੈਣ ਭਰਾ ਨੂੰ ਮਾੜਾ ਲੱਗੇ, ਤੇ ਉਹਦੇ ਲਈ ਨਾ ਤਹਿ ਦਿਲੋਂ ਮਾਫੀ ਮੰਗਦੀ ਹਾਂ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਥ ਦੇ ਰਹੇ ਜੇ ਤੇ ਤੁਸੀਂ ਸਪੋਰਟ ਵੀ ਬਹੁਤ ਕਰ ਰਹੇ ਜੇ। ਤੇ ਸਾਰਾ ਖਾਣਾ ਦਾਣਾ ਬਣ ਗਿਆ ਸੀ ਤੇ ਹੁਣ ਮੈਂ ਕਿਹਾ ਚਲੋ ਇੱਥੋਂ ਕੱਪੜੇ ਨਾਲ ਇੱਕ ਵਾਰੀ ਆਟਾ ਊਟਾ ਸਾਫ਼ ਕਰ ਦਈਏ, ਸਫਾਈ ਜਿਹੜੀ ਹੋਵੇ, ਨਹੀਂ ਤੇ ਮੱਖੀਆਂ ਜਿਹੀਆਂ ਫਿਰ ਮੰਡਰਾਉਂਦੀਆਂ ਰਹਿੰਦੀਆਂ। ਤੇ ਇਹ ਸੀ ਜੀ ਅੱਜ ਦੇ ਖਾਣੇ ਦਾਣੇ ਦੀ ਵੀਡੀਓ। ਸੋ ਵੀਡੀਓ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਪਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਖੁਸ਼ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਮਾਂ ਪਿਓ ਦਾ ਸਾਇਆ ਸਿਰ 'ਤੇ ਬਣੇ ਰਵੇ, ਵਾਹਿਗੁਰੂ ਤਰੱਕੀਆਂ ਦੇਵੇ, ਸੱਚੇ ਪਾਤਸ਼ਾਹ ਵਾਹਿਗੁਰੂ ਜੀਆਂ 'ਚ ਬਰਕਤ ਪਾਵੇ, ਰਿਜ਼ਕ ਦੇਵੇ। ਮੇਰੇ ਸਾਰੇ ਭੈਣ ਭਰਾਵਾਂ ਨੂੰ, ਦੇਸੀ ਪਰਦੇਸੀ ਬੈਠੇ ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹਿਣ, ਵਾਹਿਗੁਰੂ ਅਮਨ ਸ਼ਾਂਤੀ ਲਿਆਵੇ, ਗੁੱਸੇ ਗਿਲੇ ਸੱਚੇ ਪਾਤਸ਼ਾਹ ਸਾਡੇ ਮਨਾਂ 'ਚੋਂ ਦੂਰ ਕਰੇ ਤੇ ਉਹਦੇ ਚੰਗੇ ਇਨਸਾਨ ਬਣ ਕੇ ਰਹੀਏ, ਸੋਹਣੀ ਜ਼ਿੰਦਗੀ ਜੀ ਕੇ ਜਾਈਏ ਇਸ ਧਰਤੀ ਤੋਂ, ਤਾਂ ਕਿ ਇਹ ਆ ਵੀ ਕੱਲ੍ਹ ਨੂੰ ਮਹਾਰਾਜ ਸਾਨੂੰ ਇਹ ਨਾ ਕਹੇ ਵੀ ਬੰਦਿਆ ਤੈਨੂੰ ਕਿਹੜੇ ਕੰਮ ਘੱਲਿਆ ਸੀ ਤੇ ਤੂੰ ਕੀ ਕਰਦਾ ਫਿਰਦਾ ਰਿਹਾ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ 'ਚ, ਰੱਬ ਰਾਖਾ ਜੀ।